ਪਿਛਲੇ ਕਰੀਬ 2 ਮਹੀਨਿਆਂ ਤੋਂ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦਾ ਆਪਣੇ ਹਲਕੇ Nabha ਵਿਖੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਕਈ ਜਗ੍ਹਾ ਵਿਰੋਧ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਕਿਸਾਨ ਆਗੂ ਸਰਬਜੀਤ ਕੌਰ ਵੱਲੋਂ ਇਲਜ਼ਾਮ ਲਗਾਏ ਗਏ ਸਨ ਕਿ ਧਰਮਸੋਤ ਵੱਲੋਂ ਸਾਨੂੰ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਸ ਤੋਂ ਬਾਅਦ ਕਿਸਾਨਾਂ ਦੀ ਹਾਜ਼ਰੀ ਦੇ ਵਿੱਚ ਕਿਸ ਤਰ੍ਹਾਂ ਕੈਬਨਿਟ ਮੰਤਰੀ ਵੱਲੋਂ ਮੁਆਫੀ ਮੰਗੀ ਗਈ, ਤੁਸੀਂ ਵੀ ਇੱਕ ਵਾਰ ਨਜ਼ਰ ਮਾਰ ਲਵੋ।
ਉਹਦੇ 'ਚ ਪਤਾ ਕੀ ਹੈ, ਇਹ ਬਦਕਿਸਮਤੀ ਨਾਲ ਸੀ ਤਾਂ ਖੁਸ਼ੀ ਦਾ ਪ੍ਰੋਗਰਾਮ, 40 ਪਿੰਡਾਂ ਦਾ ਇੱਕ ਰਸਤਾ ਸੀ, ਮੰਡੀ ਨੂੰ ਜਾਂਦਾ ਸੀ, ਬੜੀ 40 ਸਾਲ ਤੋਂ ਮੰਗ ਸੀ ਉਸ ਦੀ। 9 ਕਰੋੜ ਰੁਪਈਆ ਸਰਕਾਰ ਵੱਲੋਂ ਕਿ ਅਸੀਂ ਖੁਸ਼ੀ ਨਾਲ ਗਏ ਸੀ। ਔਰ ਕਈ ਵਾਰੀ ਕੋਈ ਗਲਤ ਫਹਿਮੀਆਂ ਨੇ ਕਿਸਾਨ ਯੂਨੀਅਨ ਵਾਲੇ ਭਰਾਵਾਂ ਨੂੰ, ਉਹਨਾਂ ਦੀ ਆਪਣੀ ਵੀ ਮੰਗਾਂ ਸੀ, ਹੋਰ ਸੀ, ਸਾਡੇ ਵਰਕਰਾਂ 'ਚ ਵੀ ਕੋਈ ਐਵੇਂ ਗਲਤ ਫਹਿਮੀ ਪੈਦਾ ਹੋਈ। ਆਹ ਭੈਣ ਸਰਬਜੀਤ ਕੌਰ ਬੈਠੀ ਹੈ, ਇਹਨਾਂ ਨੇ ਵੀ ਸਵਾਲ ਕੀਤੇ, ਮੈਂ ਵੀ ਕੀਤੇ, ਤੇ ਇਹਨਾਂ ਨੇ ਸਾਰੀ ਗੱਲ ਕਰਕੇ, ਆਹ ਗੁਰਜੰਟ ਜੀ ਬੈਠੇ ਨੇ, ਸਾਡੇ ਸਰਪੰਚ ਰਹੇ ਨੇ, ਹੋਰ ਰਹੇ ਨੇ, ਸਾਰੇ ਭਰਾ ਨੇ ਸਾਡੇ, ਗਲਤ ਫਹਿਮੀ ਹੈਗੇ। ਇਹ ਕਹਿੰਦੇ ਸਾਨੂੰ ਮਾੜਾ ਕਿਹਾ। ਮੈਂ ਕਿਹਾ ਜੈ ਜਵਾਨ ਜੈ ਕਿਸਾਨ ਸਾਡੀ ਕਾਂਗਰਸ ਦਾ ਨਾਅਰਾ ਸੀ ਔਰ ਕਾਂਗਰਸ ਦੇ ਨਾਲ ਕਿਸਾਨ ਦੇ ਨਾਲ ਕਾਂਗਰਸ ਪਾਰਟੀ ਖੜ੍ਹੀ ਸੀ, ਖੜ੍ਹੀ ਹੈ, ਖੜ੍ਹੀ ਰਹੇਗੀ। ਔਰ ਮੇਰਾ ਹਲਕਾ ਖਾਸ ਕਰਕੇ ਆ ਸਰਬਜੀਤ ਕੌਰ ਭੈਣ ਆ ਸਾਡੀ, ਦੇਸ਼ ਦੇ ਸਰਹੱਦਾਂ 'ਤੇ ਇਹਦੇ ਘਰ ਵਾਲਾ ਭਰਾ ਸੂਬੇਦਾਰ ਸਾਹਿਬ ਨੇ। ਅਤੇ ਇਹ ਤਾਂ ਜੇ ਸਾਨੂੰ ਕੋਈ ਗੱਲ ਵੀ ਕਹਿ ਜੇ ਸਾਡੀ ਭੈਣ ਦੇ ਤੌਰ 'ਤੇ, ਤਾਂ ਅਸੀਂ ਤਾਂ ਭਾਈ ਧੀਆਂ ਭੈਣਾਂ ਤੋਂ ਤਾਂ ਮਾਫੀ ਮੰਗਣ ਨੂੰ ਤਿਆਰ ਹਾਂ ਅਸੀਂ। ਇਹ ਗਲਤ ਫਹਿਮੀ ਸੀ, ਅੱਜ ਸਾਰੇ ਅਸੀਂ ਬੈਠੇ ਹਾਂ, ਕਿਸੇ ਨੂੰ ਕੋਈ ਗਿਲਾ ਨਹੀਂ, ਸ਼ਿਕਵਾ ਨਹੀਂ। ਆਹ ਮੇਰੀ ਭੈਣ ਬੈਠੀ ਹੈ, ਜੋ ਮੈਨੂੰ ਸਜ਼ਾ ਲਾਏ ਮੈਂ ਝੱਲਣ ਨੂੰ ਤਿਆਰ ਹਾਂ। ਨਹੀਂ, ਕੁਐਸਚਨ ਅਸੀਂ ਤਾਂ ਕਰ ਹੀ ਰਹੇ ਹਾਂ। ਕੁਐਸਚਨ ਤਾਂ ਦੇਖੋ, ਕਈ ਸਰਕਾਰ ਬਹੁਤ ਕੁਛ ਕਰਦੀ ਹੈ, ਕਈ ਵਾਰੀ ਇੰਨੇ ਲੋਕ ਨੇ, ਲੱਖਾਂ ਲੋਕ ਹੁੰਦੇ, ਕਿਸੇ ਦੀ ਕੋਈ ਡਿਮਾਂਡ ਹੁੰਦੀ ਹੈ, ਕੋਈ ਡਿਮਾਂਡ ਹੁੰਦੀ ਹੈ, ਸਾਰੀਆਂ ਇੱਕੋ ਲਗਤ ਪੂਰੀਆਂ ਨਹੀਂ ਹੁੰਦੀਆਂ। ਜਿਵੇਂ ਅੱਜ ਅਸੀਂ ਰਲ ਕੇ ਬੈਠੇ ਹਾਂ, ਆਹ ਸਾਡੇ ਯੂਨੀਅਨ ਦੇ ਨੇ, ਇਹ 10-10 ਪਿੰਡਾਂ ਨੂੰ ਸੰਭਾਲਦੇ ਨੇ, ਇਹ ਵੀ ਸਾਨੂੰ ਦੱਸਣਗੇ ਵੀ ਆਹ ਭਾਈ ਤੁਸੀਂ ਕਰਤਾ, ਆਹ ਰਹਿੰਦਾ, ਅਸੀਂ ਇਹਨਾਂ ਦੀ ਗੱਲ ਮੰਨਾਂਗੇ, ਕਿਉਂ ਨਹੀਂ ਮੰਨਾਂਗੇ। ਹਾਂ ਕਰ ਲਿਆ, ਮੈਂ ਤਾਂ ਹੀ ਤਾਂ ਕਹਿ ਰਿਹਾ ਗਲਤ ਫਹਿਮੀਆਂ ਸੀ, ਉਹਨਾਂ ਨੇ ਕਰ ਲਿਆ, ਉਹਨਾਂ ਦਾ ਫਰਜ਼ ਬਣਦਾ ਸੀ ਅਤੇ ਅਸੀਂ ਜਵਾਬ ਦੇ ਰਹੇ ਹਾਂ। ਸਾਡੀ ਕੋਈ ਗਲਤ ਫਹਿਮੀ ਸੀ, ਮੈਂ ਤਾਂ ਕਹਿੰਦਾ ਸਾਡੀ ਭੈਣ ਹੈ, ਸਾਡੇ ਭਰਾ ਆ, ਅਸੀਂ ਇੱਕ ਦੂਜੇ ਨਾਲ ਲੜ ਵੀ ਸਕਦੇ ਹਾਂ, ਇਕੱਠੇ ਵੀ ਬੈਠ ਸਕਦੇ ਹਾਂ, ਪਰ ਕਹਿੰਦੇ ਅਸੀਂ ਨਾਭੇ ਹਲਕੇ ਦੇ ਇਸ ਇਲਾਕੇ ਦੇ ਬੰਦੇ ਹਾਂ, ਅਸੀਂ ਇਲਾਕੇ ਦੇ ਵਿਕਾਸ ਲਈ, ਇਲਾਕੇ ਦੇ ਭਲੇ ਲਈ ਅਸੀਂ ਇਕੱਠੇ ਬੈਠੇ ਹਾਂ, ਕਿਸੇ ਨੂੰ ਗਲਤ ਫਹਿਮੀ ਨਾ। ਉਹ ਮੇਰੀ ਭੈਣ ਬੈਠੀ ਆ, ਆਹ ਮੇਰੇ ਭਰਾ ਬੈਠੇ ਨੇ। ਮੈਂ ਤਾਂ ਕਹਿੰਦਾ ਪੰਚਾਇਤ ਪੰਜਾਂ ਦੀ ਹੁੰਦੀ ਆ, ਇਹ ਤਾਂ ਫਿਰ 10-12 ਨੇ ਇਲਾਕੇ ਦੇ ਲੀਡਰ ਨੇ। ਮੇਰੇ ਤੋਂ ਕੋਈ ਗਲਤ ਫਹਿਮੀ ਹੋਈ ਤਾਂ ਮੈਂ ਕਹਿੰਦਾ ਸੌਰੀ ਫੀਲ ਹੈ।
ਹਾਂ ਵੀਰੇ, ਮੇਰੀ ਜਥੇਬੰਦੀ ਜੇ ਇਸ ਗੱਲ ਨਾਲ ਸਹਿਮਤ ਆ ਤਾਂ ਵੀਰੇ ਅਸੀਂ ਵੀ ਸਹਿਮਤ ਆ ਇਸ ਗੱਲ ਨਾਲ। ਜੇ ਅਣਜਾਣੇ ਅਣਜਾਣੇ ਮੰਤਰੀ ਸਾਹਿਬ ਤੋਂ ਕੁਛ ਕਿਹਾ ਗਿਆ ਤਾਂ ਹੁਣ ਸਾਰਿਆਂ ਦੇ ਸਾਹਮਣੇ ਉਹਨੇ ਮਾਫੀ ਮੰਗੀ ਹੈ, ਜਥੇਬੰਦੀ ਬੈਠੀ ਹੈ। ਮੈਂ ਜਥੇਬੰਦੀ ਨਾਲ ਸਹਿਮਤ ਹਾਂ ਵੀਰੇ, ਮੇਰੀ ਜਥੇਬੰਦੀ ਜੋ ਫੈਸਲਾ ਕਰੂਗੀ ਉਹੀ ਫੈਸਲਾ ਮੇਰਾ ਵੀਰੇ।
ਕਿਸੇ ਵੀ ਕੋਈ ਸਿਆਸੀ ਪਾਰਟੀ ਹੈ, ਚਾਹੇ ਕੋਈ ਅਕਾਲੀ ਦਲ ਹੈ, ਕਾਂਗਰਸ ਹੈ ਜਾਂ ਝਾੜੂ ਵਾਲਾ, ਜਾਂ ਇਹਨਾਂ ਸਿਆਸੀ ਪਾਰਟੀ ਨਾਲ ਕੋਈ ਜੁੜਿਆ ਹੋਇਆ ਕੋਈ ਲੀਡਰ ਹੈ, ਸਾਡਾ ਨਿੱਜੀ ਤੌਰ ਤੇ ਕਿਸੇ ਨਾਲ ਨਾ ਕੋਈ ਖੁੰਦਕਬਾਜ਼ੀ ਹੈ, ਨਾ ਕੋਈ ਜਿੱਦਬਾਜ਼ੀ ਹੈ। ਸਿਰਫ ਤੇ ਸਿਰਫ ਇਕੱਲੀ ਭਾਜਪਾ ਦਾ ਸਾਰੇ ਭਾਰਤ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਨੂੰ ਉੱਪਰੋਂ ਹੁਕਮ ਹੈ ਵੀ ਉਹਨਾਂ ਦਾ ਹਰੇਕ ਤੋਂ ਵਿਰੋਧ ਕਰਨਾ। ਮੰਤਰੀ ਜੀ ਨਾਲ ਜੋ ਕਲੇਸ਼ ਪਿਆ ਪਿਆ ਪਿਛਲੇ 2.5-3 ਮਹੀਨਿਆਂ ਤੋਂ, ਪਹਿਲੀ ਗੱਲ ਤਾਂ ਇਹ ਆ, ਅਸੀਂ ਜੇ ਕੋਈ ਦੋਸ਼ ਲਾਉਂਦੇ ਆ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਲਾਉਂਦੇ ਆ, ਨਾ ਕਿ ਬਿਨਾਂ ਮਤਲਬ ਕੋਈ। ਸਾਡੇ ਕੋਲ ਇਸ ਗੱਲ ਦੇ ਤੱਥ ਪਏ ਨੇ, ਸਾਡੇ ਕੋਲ ਇਸ ਗੱਲ ਦੇ ਸਬੂਤ ਪਏ ਨੇ ਵੀ ਮੰਤਰੀ ਜੀ ਵੱਲੋਂ ਜਾਣੇ ਅਣਜਾਣੇ ਵਿੱਚ ਜਿਵੇਂ ਮਰਜ਼ੀ ਕਹਿ ਲਓ, ਤੇ ਇਹਨਾਂ ਨੇ ਸਾਡੀ ਕਿਸਾਨ ਬੀਬੀ ਨੂੰ ਸਰੇਆਮ ਮੀਡੀਆ 'ਤੇ ਜਾ ਕੇ ਇਹ ਗੱਲ ਕਹੀ ਹੈ ਵੀ ਇਹ ਔਰਤਾਂ ਲੋਕਾਂ ਤੋਂ 5-500 ਰੁਪਇਆ ਲੈਂਦੀਆਂ, ਠੱਗੀਆਂ ਮਾਰਦੀ ਹੈ। ਸਾਡੇ ਕੋਲ ਤੱਥ ਪਏ ਨੇ, ਇਹ ਨਹੀਂ ਗੱਲ ਵੀ ਆਪਦੇ ਆਪ ਕੋਲ ਕੋਲ ਕਹਿੰਦੇ ਆ, ਮੀਡੀਆ ਵੱਲੋਂ ਆਏ ਵੀ ਗੱਲ ਤੇ ਪ੍ਰੈਸ ਵੀ ਜੋ ਬਿਆਨ ਲੱਗਿਆ ਵਾ ਉਹ ਵੀ ਸਾਡੇ ਕੋਲ ਪਿਆ ਹੈ।
ਬੰਦਿਆਂ ਦੀ ਵੀ ਗਲਤੀ ਸੀ ਉੱਥੇ, ਜਿਹੜੇ ਬੰਦੇ ਸੀ ਮੰਤਰੀ ਸਾਹਿਬ ਤਾਂ ਬਾਅਦ ਚ ਆਏ ਨੇ, ਉਸ ਤੋਂ ਪਹਿਲਾਂ ਜਿਹੜੇ ਸਾਡੇ ਬੰਦਿਆਂ ਤੋਂ ਕੋਈ ਗਲਤੀਆਂ ਹੋਈਆਂ ਉਹ ਅਸੀਂ ਪਾਰਟੀ ਲੈਵਲ ਤੇ ਉਹਦੇ ਵੱਲੋਂ ਮਾਫੀ ਮੰਗਦੇ ਹਾਂ। ਇਹ ਭੈਣ ਆ ਸਾਡੀ ਸਰਬਜੀਤ ਕੌਰ, ਤੇ ਸਾਡੇ ਜਿਹੜੇ ਭਰਾ ਨੇ ਸੂਬੇਦਾਰ ਸਾਹਿਬ, ਉਹ ਡਿਊਟੀ ਕਰਦੇ ਨੇ। ਬਾਕੀ ਜਿਹੜਾ ਡਕੌਂਦਾ ਗਰੁੱਪ ਸਾਰੇ ਪ੍ਰਧਾਨ ਜੀ, ਜਨਰਲ ਸਕੱਤਰ ਜ਼ਿਲ੍ਹੇ ਦੇ ਸਾਰੇ ਇਹ ਜਥੇ ਦਾ ਆਪਣਾ ਅਹੁਦੇਦਾਰ ਬੈਠੇ ਨੇ। ਅਸੀਂ ਇਹਨਾਂ ਸਾਰਿਆਂ ਤੋਂ ਇਹ ਸਾਡੇ 'ਚ ਕੀ ਫਰਕ ਆ, ਅਸੀਂ ਮਾਫੀ ਮੰਗਣਗੇ, ਵੱਡੇ ਨੇ, ਅਸੀਂ ਛੋਟੇ, ਕੋਈ ਫਰਕ ਨਹੀਂ ਹੁੰਦਾ। ਅਸੀਂ ਤਾਂ ਹੱਥ ਜੋੜ ਕੇ ਮਾਫੀ ਮੰਗਦੇ, ਜਿੱਥੇ ਕਹਿਣਗੇ ਉੱਥੇ ਤਿਆਰ ਹਾਂ ਜਾਣ ਨੂੰ। ਮੰਤਰੀ ਸਾਹਿਬ ਨੇ ਵੱਡਾ ਦਰਿਆ ਦਿਲ ਦਿਖਾਇਆ ਵੀ ਭੈਣ ਤੋਂ ਸਾਡੀ ਤੋਂ ਮਾਫੀ ਮੰਗੀ। ਕੋਈ ਹੁਣ ਅੱਗੇ ਤੋਂ ਕੋਈ ਇਹਨਾਂ ਦਾ ਸਾਡੇ ਪ੍ਰਤੀ ਰੋਸ ਨਹੀਂ, ਨਾ ਸਾਡਾ ਪਹਿਲਾਂ ਹੈਗਾ ਸੀ ਨਾ ਰਹੂਗਾ, ਗਲਤੀ ਨਹੀਂ ਹੋਊਗੀ। ਸਾਡੇ ਉੱਥੇ ਕੋਈ ਨੌਜਵਾਨ ਵਰਕਰ ਸੀ, ਉਹਨਾਂ ਦੇ ਪਹਿਲਾਂ ਮੰਤਰੀ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਕੋਈ ਗੱਲਾਂ ਹੋ ਗਈਆਂ ਜਿਹੜੀਆਂ ਇਹਨਾਂ ਨੂੰ ਪਤਾ ਨਹੀਂ ਲੱਗਿਆ। ਪਤਾ ਲੱਗਣ ਤੋਂ ਬਾਅਦ ਕੋਈ ਗੱਲ ਨਹੀਂ ਹੋਈ, ਬਾਅਦ ਚ ਨਾ ਕਿਤੇ ਹੋਇਆ।
SMZ Punjab ਦੇ ਲਈ Nabha ਤੋਂ ਤਰੁਣ ਮਹਿਤਾ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.